ਸੜਕ ਤੇ ਤੇਜ਼ ਰਫ਼ਤਾਰ ਦਾ ਕਹਿਰ ਇੱਕ ਵਾਰ ਫਿਰ ਤੋਂ ਦੇਖਣ ਨੂੰ ਮਿਲਿਆ, ਜਦੋਂ ਇੱਕ ਗੱਡੀ ਦੀ ਟੱਕਰ ਦੇ ਨਾਲ Thar ਗੱਡੀ ਸਿੱਧਾ ਬਿਜਲੀ ਦੇ ਖੰਭੇ ਤੇ ਜਾ ਚੜ੍ਹਦੀ ਹੈ। ਵਿੱਚ ਬੈਠੀ ਹੋਈ, ਯਾਨੀ ਕਿ Thar ਚਲਾ ਰਹੀ ਕਾ- ਅ, ਜਿਹੜੀ ਕੁੜੀ ਹੁੰਦੀ ਹੈ, ਉਹ ਵੀ Thar ਦੇ ਵਿੱਚ ਉੱਪਰ ਲਟਕ ਜਾਂਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਜਿਹੜੀ ਅ, ਕੁੜੀ Thar ਚਲਾ ਰਹੀ ਹੁੰਦੀ ਹੈ, ਤੇਜ਼ ਰਫ਼ਤਾਰ ਆ ਰਹੀ car ਦੀ ਟੱਕਰ ਦੀ ਸ਼ਿਕਾਰ ਹੁੰਦੀ ਹੈ ਤੇ ਇਸੇ ਟੱਕਰ ਤੋਂ ਬਾਅਦ ਇਹ Thar ਸਿੱਧਾ ਬਿਜਲੀ ਦੇ ਖੰਭੇ ਤੇ ਜਾ ਚੜ੍ਹਦੀ ਹੈ। ਪਰ ਖੁਸ਼ਕਿਸਮਤੀ ਦੇ ਨਾਲ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਮਦਦ ਮੁਹੱਈਆ ਕਰਵਾਈ ਜਾਂਦੀ ਹੈ ਤੇ Thar ਦੇ ਵਿੱਚ ਬੈਠੀ ਜਿਹੜੀ ਕੁੜੀ ਵਿੱਚ ਲਟਕ ਰਹੀ ਹੁੰਦੀ ਹੈ ਉੱਪਰ, ਉਸ ਨੂੰ ਹੇਠਾਂ ਉਤਾਰਿਆ ਜਾਂਦਾ ਹੈ ਤੇ ਇਸ ਦੇ ਨਾਲ ਜਿਹੜੀ ਦੂਸਰੀ ਗੱਡੀ ਵੀ ਹੁੰਦੀ ਹੈ, ਉਸ ਦਾ ਡਰਾਈਵਰ ਵੀ ਸਹੀ ਸਲਾਮਤ ਦੱਸਿਆ ਜਾ ਰਿਹਾ। ਪਰ ਤੇਜ਼ ਰਫ਼ਤਾਰ ਦਾ ਕਹਿਰ ਜਿਹੜਾ ਹੈ ਉਹ ਜ਼ਰੂਰ ਸਾਹਮਣੇ ਨਜ਼ਰ ਆ ਰਿਹਾ, ਕਿਉਂਕਿ ਇੱਥੇ ਹੀ ਨੇੜੇ ਪੈਟਰੋਲ ਪੰਪ ਸੀ, ਜਿੱਥੋਂ ਪੈਟਰੋਲ ਅ, ਭਰਵਾਉਣ ਤੋਂ ਬਾਅਦ ਜਿਵੇਂ ਹੀ Thar ਮੁੜਦੀ ਹੈ ਤਾਂ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਦੱਸਦੇ ਕਿ ਪੂਰੀ ਘਟਨਾ haryana ਦੇ gurugram ਤੇ ਦੱਸੀ ਜਾ ਰਹੀ ਹੈ, ਜਿੱਥੇ ਸਾਈਬਰ ਸਿਟੀ ਥਾਣਾ ਇਲਾਕੇ ਦੇ ਵਿੱਚ ਤੇਜ਼ ਰਫ਼ਤਾਰ ਹੋਂਡਾ ਅਮੇਜ਼ ਆਉਂਦੀ ਹੈ, mahindra thar ਨੂੰ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ ਤੇ ਟੱਕਰ ਇੰਨੀ ਜ਼ੋਰਦਾਰ ਹੁੰਦੀ ਹੈ ਕਿ Thar ਗੱਡੀ ਸਿੱਧਾ ਬਿਜਲੀ ਦੇ ਖੰਭੇ ਤੇ ਜਾ ਕੇ ਲਟਕ ਜਾਂਦੀ ਹੈ। ਕਿਸ ਕਿਵੇਂ ਕਿਸ ਤਰੀਕੇ ਦੇ ਨਾਲ ਅ, ਲਟਕੀ ਹੋਈ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਗਲਾ ਹਿੱਸਾ ਪੂਰੀ ਤਰ੍ਹਾਂ ਦੇ ਨਾਲ ਖੰਭੇ ਦੇ ਉੱਪਰ ਚੜਿਆ ਹੋਇਆ ਨਜ਼ਰ ਆ ਰਿਹਾ ਹੈ ਕਿ ਜਿਵੇਂ ਅਚਾਨਕ ਅ, ਗੱਡੀ ਜਿਹੜੀ ਹੈ ਉਹ ਤੇਜ਼ੀ ਦੇ ਨਾਲ ਆਵੇ, ਕਿਉਂਕਿ ਹੋਇਆ ਵੀ ਇੰਝ ਹੀ ਹੈ ਕਿ ਜਿਹੜੀ ਗੱਡੀ ਜਿਸ ਦੇ ਟੱਕਰ ਲੱਗਦੀ ਹੈ, ਟੱਕਰ ਇੰਨੀ ਜ਼ੋਰਦਾਰ ਹੁੰਦੀ ਹੈ ਕਿ ਪੂਰੇ ਪ੍ਰੈਸ਼ਰ ਦੇ ਨਾਲ Thar ਗੱਡੀ ਜਿਹੜੀ ਹੈ ਉਹ ਮੁੜ ਜਾਂਦੀ ਹੈ ਤੇ Thar ਚਲਾ ਰਹੀ ਲੜਕੀ ਦੇ ਕੋਲੋਂ ਇਸ ਦਾ ਬੈਲੈਂਸ ਨਹੀਂ ਰਹਿੰਦਾ, ਸੰਭਾਲਿਆ ਨਹੀਂ ਜਾਂਦਾ ਤੇ ਸਿੱਧੀ ਇਹ ਖੰਭੇ ਤੇ ਜਾ ਚੜ੍ਹਦੀ ਹੈ। ਪਰ ਫਿਲਹਾਲ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਤੁਰੰਤ ਮਦਦ ਮੁਹੱਈਆ ਕਰਵਾਈ ਜਾਂਦੀ ਹੈ। ਮਦਦ ਦੇ ਬਾਅਦ ਮਦਦ ਅ, ਕਰਦਿਆਂ ਕੁੜੀ ਨੂੰ ਹੇਠਾਂ ਉਤਾਰਿਆ ਜਾਂਦਾ ਹੈ ਇਸ ਦੇ ਵਿੱਚੋਂ ਤੇ ਉਸ ਨੂੰ ਬਣਦੀ ਮਦਦ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਦੱਸਦੇ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ car ਚਾਲਕ ਦੇ ਸੱਟ ਨਹੀਂ ਲੱਗੀ ਹੈ, ਦੋਵੇਂ ਗੱਡੀਆਂ ਦੇ ਚਾਲਕ ਸਹੀ ਸਲਾਮਤ ਨੇ। ਪੂਰੀ ਜਾਣਕਾਰੀ ਦੇ ਮੁਤਾਬਕ ਅ, ਦੱਸਿਆ ਜਾ ਰਿਹਾ ਕਿ ਹੋਂਡਾ ਸਿਟੀ ਤੇ Thar ਦੇ ਵਿਚਾਲੇ ਜਿਹੜੀ ਹੈ ਟੱਕਰ ਹੋਈ ਹੈ, ਉਹ ਪੂਰੀ ਘਟਨਾ ਅ, ਜਿਹੜੀ ਹੈ ਗੋਲਫ ਕੋਰਸ ਰੋਡ ਤੇ ਬਣੇ ਪੈਟਰੋਲ ਪੰਪ ਤੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ, ਜਿਹੜੀਆਂ ਤਸਵੀਰਾਂ ਬਾਅਦ ਦੇ ਵਿੱਚ ਇਹ ਸਾਹਮਣੇ ਆਈਆਂ ਨੇ। ਤੇ Thar ਚਲਾ ਰਹੀ ਲੜਕੀ ਨੇ ਦੱਸਿਆ ਕਿ ਉਹ ਆਪਣੀ ਗੱਡੀ ਦੇ ਵਿੱਚ ਪੈਟਰੋਲ ਭਰਵਾਉਣ ਤੋਂ ਬਾਅਦ ਘਰ ਜਾ ਰਹੀ ਸੀ। ਜਿਵੇਂ ਹੀ ਪੈਟਰੋਲ ਪੰਪ ਤੋਂ ਬਾਹਰ ਨਿਕਲਦੀ ਹੈ ਤੇ ਸਾਹਮਣੇ ਉਹ ਇੱਕ ਤੇਜ਼ ਰਫ਼ਤਾਰ ਹੋਂਡਾ ਸਿਟੀ car ਆਉਂਦੀ ਹੈ ਤੇ ਉਸ ਦੀ Thar ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਟੱਕਰ ਇੰਨੀ ਜ਼ੋਰਦਾਰ ਹੁੰਦੀ ਹੈ ਕਿ ਉਹ ਗੱਡੀ ਦਾ ਸੰਤੁਲਨ ਗਵਾ ਬਹਿੰਦੀ ਹੈ ਤੇ ਗ- ਅ, ਇਸੇ ਸੰਤੁਲਨ ਦੇ ਵਿਗੜਨ ਦੇ ਕਾਰਨ ਹੀ ਜਿਹੜੀ ਗੱਡੀ ਹੈ ਉਹ ਸੜਕ ਕਿਨਾਰੇ ਲੱਗੇ ਇੱਕ ਬਿਜਲੀ ਦੇ ਖੰਭੇ ਤੇ ਜਾ ਚੜ੍ਹਦੀ ਹੈ। ਘਟਨਾ ਦੇ ਬਾਅਦ ਲੋਕ ਉਸ ਦੀ ਮਦਦ ਦੇ ਲਈ ਪਹੁੰਚਦੇ ਨੇ ਤੇ ਗੱਡੀ ਤੋਂ ਉਸ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ। ਇਸ ਘਟਨਾ ਦੇ ਵਿੱਚ ਫਿਲਹਾਲ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਲੋਕਾਂ ਦੀ ਤੇਜ਼ੀ ਤੇ ਸੂਝ-ਬੂਝ ਦੇ ਨਾਲ ਅ, ਦੋਵਾਂ ਨੂੰ ਜਿਹੜਾ ਉਹ ਸਹੀ ਸਲਾਮਤ ਬਾਹਰ ਕੱਢਿਆ ਜਾਂਦਾ, ਖਾਸ ਕਰਕੇ ਅ, ਇਸ ਲੜਕੀ ਨੂੰ ਬਾਹਰ ਕੱਢਿਆ ਜਾਂਦਾ ਹੈ ਜਿਹੜੀ Thar ਦੇ ਵਿੱਚ ਬੈਠੀ ਹੁੰਦੀ ਹੈ, ਜਿਹੜੀ Thar ਚਲਾ ਰਹੀ ਹੁੰਦੀ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ ਜੋ ਇਸ ਘਟਨਾ ਨੂੰ ਲੈ ਕੇ ਜਾਂਚ ਕਰ ਰਹੀ ਹੈ, ਪਰ ਤਸਵੀਰਾਂ ਜਿਹੜੀਆਂ ਨੇੜੇ ਹੀ ਪੈਟਰੋਲ ਪੰਪ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ, ਉਹ ਸਾਫ਼ ਸਪਸ਼ਟ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ Thar ਗੱਡੀ ਲਟਕੀ ਹੋਈ ਨਜ਼ਰ ਆ ਰਹੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।